ਸਵਾਗਤ ਆ ਤੁਹਾਡਾ ਇੱਕ ਹੋਰ ਨਵੇਂ ਬਲੌਗ ਦੇ ਵਿੱਚ। ਅੱਜ ਆਪਾਂ ਲੱਗਿਆ ਕੰਮ ਕਰਨ ਪੈਰਦਾਨ ਤੇ। ਪੈਰਦਾਨ ਆਪਾਂ ਇਹਦੇ ਤਿਆਰ ਕਰਦੇ ਆਂ ਤੇ ਪੈਰਦਾਨਾਂ ਦੇ ਵਿੱਚ ਆਪਾਂ ਲੋਹਾ ਲੈ ਆਏ, ਦਿਖਾਉਣਾ ਤੁਹਾਨੂੰ। ਫਰਮਾ ਪਹਿਲਾਂ ਬਣਾਵਾਂਗੇ ਆਪਾਂ ਇਹਦੀ ਸਾਈਡ ਵਾਲੇ ਜਿਹੜਾ ਸਾਈਡਾਂ ਤੇ ਜਿਵੇਂ ਪੱਤੀਆਂ ਲੱਗਣੀਆਂ, ਉਹਦਾ ਆਪਾਂ ਫਰਮਾ ਬਣਾਵਾਂਗੇ। ਫਰਮੇ ਤੋਂ ਬਾਅਦ ਜਿਹੜਾ ਆਪਾਂ ਪੈਰਦਾਨ ਦੀਆਂ ਪੱਤੀਆਂ ਦਾ ਸਮਾਨ ਆਪਣਾ ਆ ਗਿਆ ਸਾਈਡ ਤੇ, ਤੇ ਆਹ ਬਣਾਇਆ ਆਪਾਂ ਫਰਮਾ ਉਹਦਾ ਪਹਿਲਾਂ। ਇਹ ਆਪਣਾ ਬਣ ਗਿਆ। ਬਸ ਹੁਣ ਆਹ ਪੱਤੀਆਂ ਜਿਹੜੀਆਂ ਬੈਂਡ ਹੋ ਕੇ ਉਹ ਤੋਂ ਬਾਅਦ ਆ ਜਿਹੜੀ ਆਪਾਂ ਫਿੱਟ ਕਰ ਕਰਕੇ ਦੇਖਾਂਗੇ ਉਹ ਤੇ ਲਾ ਕੇ ਦੋਨਾਂ ਸਾਈਡ ਦੇ ਪੈਰਦਾਨ। ਆ ਫਰਮਾ ਬਣਾਇਆ ਆਪਾਂ ਨੇ ਤਾਰ ਦਾ, ਇਹ ਲਾ ਕੇ ਦੇਖਿਆ, ਇਹਨੂੰ ਬੈਂਡ ਕਰਕੇ ਪ੍ਰੋਪਰ ਦੇਖਦੇ ਆ। ਪੱਤੀਆਂ ਲਿਆਏ ਆਪਾਂ ਜਿਹੜੀ ਉਰੋਂ ਇੱਕ ਇਦਾਂ ਪੱਤੀ, ਫਿਰ ਇੱਥੋਂ ਇੱਧਰ ਨੂੰ ਮੁੜੂਗੀ। ਉਰੋਂ ਇੱਕ ਪਹਿਲਾਂ ਇਦਾਂ ਪੱਤੀ ਜਾਊਗੀ, ਫਿਰ ਇੱਧਰ ਨੂੰ ਮੁੜੂਗੀ, ਫਿਰ ਐ ਸਿੱਧੀ ਜਾਊ, ਫਿਰ ਇੱਧਰ ਨੂੰ ਇਦਾਂ। ਪੈਰਦਾਨ ਦੀ ਜਿਹੜੀ ਸਾਈਡਾਂ ਵਾਲੀਆਂ ਪੱਤੀਆਂ ਨੇ, ਤੇ ਉਹ ਤੋਂ ਬਾਅਦ ਉੱਪਰ ਸਿੱਧੀ ਫਲੈਟ ਚੱਦਰ ਲਾ ਦਾਂਗੇ। ਆ ਗੇਅਰ ਵਾਲਾ ਜਿਹੜਾ ਛੋਟਾ ਜਿਹਾ ਚੌਰਸਾ ਜਿਹਾ, ਗੇਅਰ ਨੂੰ ਠੀਕ ਠੂਕ ਕਰਨ ਨੂੰ ਆਪਾਂ ਅੱਠ ਅੱਠ ਬਾਈ ਅੱਠ ਦਾ ਜਾਂ ਦਸ ਬਾਈ ਦਸ ਇੰਚ ਦਾ ਕੱਢ ਦਾਂਗੇ ਗੱਭਿਓਂ, ਵੀ ਕੱਲ੍ਹ ਨੂੰ ਆਪਾਂ ਕੋਈ ਦਿੱਕਤ ਆਉਂਦੀ ਆ ਗੇਅਰ ਦੇ ਵਿੱਚ ਤਾਂ ਸੈਟਿੰਗ ਕਰ ਸਕਦੇ ਆ। ਫਰੰਟ ਤੇ ਤੱਕ ਆਊਗਾ ਉਹ, ਉਹ ਤੁਹਾਨੂੰ ਅੱਗੇ ਅੱਗੇ ਦਿਖਾਉਣੇ ਆ ਕਿਵੇਂ ਕਰਨਾ ਉਹ। ਤੇ ਬਾਕੀ ਉਹ ਪਿੱਛੇ ਵਾਲਾ ਵੀ ਸਾਰਾ ਆਪਾਂ ਨੇ ਵਿੱਚ ਕਵਰ ਕਰ ਲੈਣਾ, ਉਧਰੋਂ ਪਿੱਛੇ ਬੈਟਰੀ ਕਵਰ ਕਰ ਦੇਣੀ ਆ। ਕਰਦੇ ਆ, ਦਿਖਾਉਣੇ ਆ ਤੁਹਾਨੂੰ ਅੱਗੇ ਅੱਗੇ, ਬਣੇ ਰਹੋ। ਬਈ ਇੱਕ ਤਾਂ ਤਿਆਰ ਹੋ ਗਈ ਆਪਣੀ ਆਹ ਜਿਹੜੀ ਇਹਦੇ ਬਾਹਰਲੀ ਸਾਈਡ ਲਾਣੀ ਆ ਆਪਾਂ, ਇੱਕ ਤਾਂ ਤਿਆਰ ਹੋ ਗਈ। ਇਹ ਦੇਖੋ, ਇਦਾਂ ਲੱਗ ਜਾਣੀ ਆ ਕਟਿੰਗ ਹੋ ਕੇ, ਜਿਹੜੀ ਸੈਟਿੰਗ ਇਹਦੀ ਇੱਥੇ ਬਹਿ ਜਾਣੀ ਆ ਪੈਰਦਾਨ ਦੀ। ਸੋਹਣੇ ਲੱਗਣਗੇ ਪੈਰਦਾਨ ਵੀ ਪੂਰੇ, ਦੇਖੋ। ਬਾਕੀ ਤੁਹਾਨੂੰ ਥੋੜਾ ਥੋੜਾ ਫਿੱਟ ਕਰਕੇ ਦਿਖਾਣੇ ਆ। ਇਹ ਇਹ ਫਿੱਟ ਕਰਨ ਲੱਗਿਆ ਹੁਣ ਜਿਹੜੀਆਂ ਸਾਈਡਾਂ ਵਾਲੀਆਂ ਨੇ ਦੋਨੀ ਤੇ ਪੱਤੀਆਂ ਦਿਖਾਉਣੇ ਆ। ਕਾਰਬੋਰੇਟਰ ਆਪਾਂ ਚੇਂਜ ਕਰਤਾ ਇਹਦਾ, ਹੁਣ ਸੈਟਿੰਗ ਬੈਠ ਗਈ ਇਹਦੀ ਜਿਹੜੀ ਸਾਰੀ। ਬਾ ਹੁਣ ਇਹਦਾ ਫਿਲਟਰ ਫਿੱਟ ਕਰਨਾ ਤੋਂ ਬਾਅਦ ਕਾਰਬੋਰੇਟਰ ਦਾ ਤਾਂ ਲਿਆ ਕੇ ਬਦਲਤਾ। ਰੇਸ ਰੂਸ ਵਾਲੀਆਂ ਤਾਰਾਂ ਬਾਅਦ ਚੋਂ ਲਾਵਾਂਗੇ, ਪਹਿਲਾਂ ਆਪਾਂ ਪੈਰਦਾਨ ਦੀਆਂ ਪੱਤੀਆਂ ਲਾ ਲਈਏ, ਫਿਰ ਉਹਨੂੰ ਕੱਢਾਂਗੇ ਬਾਹਰ। ਲਓ ਜੀ, ਕੱਚਾ ਜਿਹਾ ਕਰਤਾ ਇਹ, ਤੇ ਉਧਰਲਾ ਵੀ ਲਾਉਣੇ ਆਪਾਂ ਹੁਣ। ਦੇਖੋ, ਘੈਂਟ, ਪੂਰੀ ਘੈਂਟ ਲੱਗਣਾ, ਲੁੱਕ ਤਾਂ ਪੂਰੀ ਘੈਂਟ ਆਊਗੀ ਹੁਣ ਨਿਕਲ ਕੇ ਇਹਦੀ। ਪੈਰਦਾਨ ਲਾਉਣ ਨਾਲ ਫੇਰ ਦੁਬਾਰਾ ਛੋਟਾ ਜਿਹਾ ਟਰੈਕਟਰ ਲੱਗਣ ਲੱਗ ਜੂਗਾ। ਹੁਣ ਇਹਦੇ ਕਰਕੇ ਹੀ ਉਰੋਂ ਜਗ੍ਹਾ ਖਾਲੀ ਜੀ ਕਰਕੇ ਬੜਾ ਜਿਹਾ ਲੱਗਦਾ। ਦਿਖਾਉਣਾ ਤੁਹਾਨੂੰ ਇਹ ਫਿੱਟ ਕਰਕੇ। ਬਾਕੀ ਆਪਾਂ ਹੁਣ ਬਣਾਉਣ ਲੱਗੇ ਹੋਏ ਆ ਮਿੰਨੀ ਜੀਪ ਦਾ ਆਹ ਫਰੰਟ ਐਕਸਲ, ਇਹਦੇ ਤੇ ਕੰਮ ਕਰਦੇ ਆ। ਬਸ ਇਹਨੂੰ ਹੁਣ ਫਿੱਟ ਕਰਦੇ ਆ ਇਹਨੂੰ ਵੀ।
ਲਓ ਜੀ, ਪੈਰਦਾਨਾਂ ਦਾ ਕੰਮ ਹੋ ਗਿਆ ਇਹਦਾ, ਕੱਚੇ ਜਿਹੇ ਫਿੱਟ ਹੋ ਗਏ ਆਹ ਕੱਲੀਆਂ ਪੱਤੀਆਂ ਪੱਤੀਆਂ। ਤੇ ਇਹ ਤੋਂ ਬਾਅਦ ਹੁਣ ਆਪਾਂ ਨੇ ਕਰਨਾ ਫਰੰਟ ਦਾ, ਇਹ ਜਿਹੜਾ ਇਹਦੇ ਉੱਪਰ ਚੱਦਰ ਲੱਗਣੀ ਆ ਪਲੇਨ ਕਰਕੇ, ਜਿਹੜੀ ਆਪਾਂ ਉਰੇ ਤੱਕ ਤਾਂ ਚੱਦਰ ਸਾਰੀ ਫਿਕਸ ਲਾਵਾਂਗੇ, ਇੱਥੋਂ ਚੌਰਸ ਜਿਹਾ ਜਿਹੜਾ ਖਾਂਚਾ ਕੱਢ ਦਾਂਗੇ ਇੱਕ, ਕਿਉਂਕਿ ਉਹਦੇ ਉੱਤੇ ਕੀ ਆ ਕਿ ਆਪਾਂ ਨੂੰ ਕੱਲ੍ਹ ਨੂੰ ਜਿਹੜਾ ਗੇਅਰ ਦਾ ਕੰਮ ਕਰਨਾ ਹੋ ਜੂ, ਜਿਵੇਂ ਦੱਸਿਆ ਮੈਂ ਪਹਿਲਾਂ। ਆਹ ਦੇਖੋ, ਉੱਪਰੋਂ ਚੈੱਕ ਕਰੋ, ਪੱਤੀਆਂ ਪੈ ਗਈਆਂ ਹੁਣ, ਐਨ ਪੂਰਾ ਪਲੇਨ ਕਰ ਦੇਣਾ ਸਾਰਾ ਹੀ ਆ ਪਿੱਛੇ ਤੱਕ, ਉਰੇ ਤੱਕ। ਇੱਥੋਂ ਆਪਾਂ ਪੱਤੀ ਬੈਂਡ ਕਰਕੇ ਇਹਨੂੰ ਵੀ ਲੁਕੋ ਦਾਂਗੇ। ਸਾਰਾ ਟੈਂਕੀ ਵਾਲਾ ਸਿਸਟਮ ਸਾਰਾ ਇੱਕ ਵਾਰ ਆਪਾਂ ਨੇ ਕੰਮ ਸਹੀ ਕਰ ਦੇਣਾ ਇਹਦਾ ਪਲੇਨ। ਫਿਰ ਉਹ ਤੋਂ ਬਾਅਦ ਇਹਨੂੰ ਮਾਰਾਂਗੇ ਕਲਰ, ਕਲਰ ਤੋਂ ਬਾਅਦ ਜਾ ਕੇ ਜਿਹੜੀ ਇਹਦੀ ਅਸਲ ਲੁੱਕ ਨਿਕਲ ਕੇ ਆਊਗੀ। ਲਓ ਜੀ, ਅੱਜ ਕਰਨ ਲੱਗਾ ਆਪਾਂ ਫਿਲਟਰ ਇਹਦਾ ਫਿੱਟ ਮਰੂਤੀ ਦਾ। ਆਹ ਦੇਖੋ, ਇਦਾਂ ਫਿੱਟ ਹੋ ਰਿਹਾ ਮਰੂਤੀ ਦਾ ਫਿਲਟਰ। ਆਪਾਂ ਨੇ ਇਹਦੇ ਜੁਗਾੜ ਲਾ ਕੇ ਇਦਾਂ ਪੈਪ ਫਿੱਟ ਕਰ ਲਿਆ ਇੱਕ। ਪੈਪ ਫਿੱਟ ਕਰਨ ਤੋਂ ਬਾਅਦ ਇੱਕ ਆਹ ਆਪਾਂ ਰਬੜ ਦਾ ਪੈਪ ਪਾ ਲਿਆ, ਤੇ ਹੁਣ ਇਹ ਉਰੇ ਇਦਾਂ ਕਰਕੇ ਆ ਇਹਦਾ ਮੂੰਹ ਆ ਜਿਹੜਾ ਇੱਧਰੋਂ ਫਰੰਟ ਤੋਂ ਆਊਗਾ, ਆਹ ਆਪਾਂ ਨੇ ਉਰੇ ਫਿੱਟ ਕਰ ਦੇਣਾ। ਆਹ ਤੁਹਾਨੂੰ ਦਿਖਾਉਣੇ ਆ, ਅਸੀਂ ਇੱਕ ਪੈਪ ਬਣਾ ਰਹੇ ਆ ਇਹਦੇ ਉੱਤੇ, ਜੁਗਾੜ ਜਿਹਾ ਤਾਂ ਪਹਿਲਾਂ ਬਣਾਇਆ ਤੀ, ਆ ਪੈਪ ਬਣਾ ਰਹੇ ਆ, ਉਹਦੇ ਨਾਲ ਸੈੱਟ ਹੋ ਜਾਊਗਾ। ਤੇ ਆਹ ਬਣਾ ਲਈ ਆਪਾਂ ਪੱਤੀ, ਇਹ ਪੱਤੀ ਲੱਗ ਜਾਣੀ ਆ ਉਰੇ ਇਦਾਂ। ਉਹ ਮੂੰਹ ਤੇ ਜਿਹੜਾ ਨਟ ਹੈ, ਇਹਦੇ ਨਾਲ ਇਹ ਵੈਲਡਿੰਗ ਹੋ ਜਾਣਾ, ਵੈਲਡਿੰਗ ਨਟ ਹੀ ਕਸਾਂਗੇ। ਆਹ ਇੱਥੇ ਨਟ ਕੱਸਿਆ ਜਾਣਾ, ਇਹ ਦੋਨੀ ਜਿਹੜੀ ਫਿੱਟ ਹੋ ਜੂ। ਇੱਕ ਆਪਾਂ ਪੱਤੀ ਆਹ ਨਟ ਤੋਂ ਇੱਥੇ ਇਹਦੇ ਨਾਲ ਵੈਲਡਿੰਗ ਕਰ ਦਾਂਗੇ ਇਹਨਾਂ ਨੂੰ ਦੋਨਾਂ ਨੂੰ, ਤੇ ਇੱਕ ਪੱਤੀ ਉਹ ਬਣ ਜਾਣੀ ਆ। ਆਪਣਾ ਫਿਲਟਰ ਆ ਜਿਹੜਾ ਕੱਸਿਆ ਜਾਇਆ ਕਰੂਗਾ ਪ੍ਰੋਪਰ ਤਰੀਕੇ ਨਾਲ ਉੱਪਰ, ਤੇ ਹਵਾ ਇਹਨੂੰ ਜਿਹੜੀ ਮੂਹਰੋਂ ਮਿਲਦੀ ਰਿਹਾ ਕਰੂਗੀ ਹਵਾ ਫਿਲਟਰ ਨੂੰ, ਤੇ ਆਪਣਾ ਸਾਰਾ ਕੰਪਲੀਟ ਆ ਹੋ ਜਾਊਗਾ ਇਹਦਾ ਡਨ। ਉਹ ਤੋਂ ਬਾਅਦ ਆ ਜਾਂਗੇ ਆਪਾਂ ਜਿਹੜਾ ਪੈਰਦਾਨ ਦੀ ਚੱਦਰ ਤੇ। ਆਪਾਂ ਨੇ ਬਾਕੀ ਤਾਂ ਕੰਪਲੀਟ ਸਾਰਾ ਕਰਤਾ ਇਹ। ਅੱਜ ਤੁਹਾਨੂੰ ਕੱਲ੍ਹ ਨੂੰ ਇਹ ਥੋੜ੍ਹਾ ਚਲਾ ਕੇ ਵੀ ਦਿਖਾਵਾਂਗੇ ਆਪਾਂ। ਆਈਂ ਇੱਦਾਂ ਹੀ ਥੋੜ੍ਹਾ ਚਲਾਵਾਂਗੇ ਬ੍ਰੇਕਾਂ ਦੇ ਤੇਲ ਪਾ ਕੇ, ਇਕੱਲਾ ਬ੍ਰੇਕਾਂ 'ਚ ਤੇਲ ਪਾਉਣ ਵਾਲਾ ਇਹਦੇ, ਬਾਕੀ ਕੰਮ ਓਕੇ ਆ। ਹੁਣ ਆਪਾਂ ਕਰਦੇ ਹਾਂ ਫਿਲਟਰ ਆ, ਫਿਲਟਰ ਦੀ ਪੱਤੀ ਤੁਹਾਨੂੰ ਮੈਂ ਲਾ ਕੇ ਦਿਖਾਉਣਾ ਕਿਵੇਂ ਲੱਗਦੀ ਆ। ਇੱਧਰ ਪੈਪ ਆਪਾਂ ਨੇ ਆਹ ਦੇਖੋ ਜਿਵੇਂ ਬਣਾ ਕੇ ਇੱਦਾਂ ਫਿੱਟ ਕਰਤਾ ਉਰੇ, ਤੇ ਇੱਧਰਲੀ ਸਾਈਡ ਆਪਾਂ ਨੇ ਆਹ ਪੱਤੀ ਬਣਾ ਕੇ ਜਿਹੜੀ ਆ ਲਾਤੀ। ਇੱਕ ਪੱਤੀ ਬਸ ਆਪਾਂ ਇੱਧਰੋਂ ਲਾ ਦੇਣੀ ਆ ਇਹਨੂੰ ਬਸ, ਫਿਰ ਆਪਣਾ ਫਿਲਟਰ ਆ ਜਿਹੜਾ ਓਕੇ ਆ, ਕੰਮ ਫਿੱਟ ਹੋ ਜਾਊਗਾ ਪ੍ਰੋਪਰ ਤਰੀਕੇ ਨਾਲ। ਸਟਾਰਟ ਤੁਹਾਨੂੰ ਮੈਂ ਕਰਕੇ ਦਿਖਾ ਦਿੰਦਾ। ਸਟਾਰਟ ਤਾਂ ਪਹਿਲੀ ਸੈਲਫ ਹੁੰਦਾ, ਪਹਿਲੀ ਐਨ ਸਲੋ ਤੇ ਵੀ ਖੜ ਗਿਆ ਵਧੀਆ ਸਲੋ ਤੇ, ਪਹਿਲੀ ਸੈਲਫ ਹੀ ਸਟਾਰਟ ਹੁੰਦਾ ਹੁਣ। ਓਕੇ ਆ ਕੰਮ ਹੁਣ ਤਾਂ, ਚੈੱਕ ਕਰੋ।
ਐਨ ਵਧੀਆ, ਜਿੰਨੀ ਮਰਜ਼ੀ ਸਲੋ ਤੇ ਖੜਾ ਲਓ। ਬਾਕੀ ਤੁਸੀਂ ਦੇਖਿਆ ਹੀ ਆ ਕਿਵੇਂ ਪੜਾਕੇ ਮਾਰਦਾ। ਲਓ, ਜਿੰਨੀ ਮਰਜ਼ੀ ਸਲੋ ਤੇ ਖੜਾ ਲਓ। ਐਨ ਦਾਣੇ ਗਿਣਦਾ ਹੁਣ ਤਾਂ ਐਨ ਕੱਲਾ ਕੱਲਾ, ਦੇਖੋ। ਕੱਲਾ ਕੱਲਾ ਦਾਣਾ ਗਿਣਦਾ ਹੁਣ ਤਾਂ। ਬਸ ਹੁਣ ਆਪਾਂ ਇਹਦਾ ਕੱਲ੍ਹ ਨੂੰ ਬੋਡੀ ਫਿੱਟ ਕਰਦਾ ਬਸ ਆਹ ਇਹਦੀ ਪਲੇਟ ਰਹਿ ਗਈ। ਸਾਰਾ ਕੰਮ ਓਕੇ ਡਨ ਹੈ, ਟੈਂਕੀ ਵੀ ਫਿੱਟ ਕਰਤੀ। ਹੁਣ ਬਸ ਦੇਖੋ ਕਿੰਨੀ ਵਧੀਆ ਸਲੋ ਤੇ ਖੜਾ ਐਨ ਵਧੀਆ ਤਰੀਕੇ ਨਾਲ। ਬਸ ਹੁਣ ਕੱਲ੍ਹ ਨੂੰ ਆਪਾਂ ਇਹਦੀ ਸ਼ੋਅ ਫਿੱਟ ਕਰਦੇ ਹਾਂ, ਦੇਖਦੇ ਹਾਂ, ਜਾਂ ਕੱਲ੍ਹ ਨੂੰ ਆਈਂ ਗੇੜਾ ਕੱਢਾਂਗੇ ਇਹਦਾ, ਆਹ ਪਲੇਟਫਾਰਮ ਸਿੱਧਾ ਕਰਕੇ ਪਲੇਟ ਪਾ ਕੇ। ਲਓ ਜੀ, ਆਹ ਬੈਟਰੀ ਦਾ ਬਣਿਆ ਬਾਕਸ ਆ। ਆਪਾਂ ਨੇ ਉਰੋਂ ਤਾਂ ਚੱਕਤਾ ਬੈਟਰੀ ਦਾ, ਇੱਥੇ ਪਿੱਛੇ ਤੇ ਹੁਣ ਆਪਾਂ ਰੱਖਣੀ ਆ ਛੋਟੀ ਬੈਟਰੀ, ਇਹ ਰੱਖਾਂਗੇ ਉਰੇ। ਇਹਦਾ ਚੁਗੱਠਾ ਬਣ ਗਿਆ, ਇਹਦਾ ਚੁਗੱਠਾ ਉਰੇ, ਇਹਦੇ ਵਿੱਚ ਸੈਟਿੰਗ ਆ ਜਾਣੀ ਆ। ਇੱਥੋਂ ਆਪਾਂ ਇਹਨੂੰ ਕੋਈ ਚੀਜ਼ ਦੇ ਕੇ ਲੋਕ ਕਰਨ ਨੂੰ ਬੈਟਰੀ ਨੂੰ ਪਾ ਦਾਂਗੇ ਵੀ ਲੋਕ ਹੋ ਜਾ ਕਰੇ ਉਹਦੇ ਨਾਲ। ਤੇ ਰਿਹਾ ਕੰਮ ਰੇਸ ਦਾ, ਰੇਸ ਦਾ ਦੇਖੋ ਬਣਾਤਾ ਰੇਸ ਵੀ, ਰੇਸ ਚੱਲ ਰਿਹਾ, ਰੇਸ ਦਾ ਕੰਮ, ਪੈਰਾਂ ਵਾਲੀ ਰੇਸ ਇੱਥੇ ਬਣਾ ਕੇ ਲਾਉਣੇ ਆ ਉਰੇ। ਰੇਸ ਵੀ ਕਰਕੇ ਇਹਦੀ ਸੈਟਿੰਗ ਜੀ ਬਣਾ ਕੇ ਲਾਉਣੇ ਆ ਇਹਦੀ ਰੇਸ। ਤਾਰ ਲੈ ਕੇ ਆਉਣੇ ਆ, ਤਾਰ ਲੰਬੀ ਪਾਵਾਂਗੇ ਇਹਦੇ ਤੇ ਹੁਣ, ਪਹਿਲਾਂ ਛੋਟੀ ਤੀ, ਹੁਣ ਜ਼ਿਆਦਾ ਲੰਬੀ ਪਾਵਾਂਗੇ ਤਾਰ। ਇੱਦਾਂ ਬਣਾਤੀ ਆਪਾਂ ਲਾ ਕੇ। ਇੱਕ ਆਹ ਪੱਤੀ ਬਣਾਈ ਆ ਹੁਣ ਆਪਾਂ, ਇਹ ਪੱਤੀ ਉਰੇ ਆਪਾਂ ਵੈਲਡ ਕਰਕੇ ਇਹਦੇ ਸੇਲ 'ਚ ਲੱਗ ਜੂ। ਆਹ ਪਾਤੀ ਆਪਾਂ ਤਾਰ ਸਕੂਟਰ ਵਾਲੀ, ਤੇ ਇੱਧਰ ਆਪਾਂ ਰੇਸ ਦੇ ਵਿੱਚ ਆਹ ਕਰਕੇ ਢੋਲਕੀ ਤੇ ਆਹ ਲਾਤੀ ਪੱਤੀ, ਬੈਕ ਮੋੜਨ ਨੂੰ ਸਪਰਿੰਗ ਲਾਤਾ। ਇਹਦੇ ਵਿੱਚ ਆਪਾਂ ਪਾ ਕੇ ਹੁਣ ਇਹਨੂੰ ਲਾ ਦਾਂਗੇ ਮੱਖੀ। ਕੱਲ੍ਹ ਨੂੰ ਆਪਾਂ ਇਹਦੇ ਵਿੱਚ ਆਈਂ ਗਲੀ ਕੱਢਾਂਗੇ ਤੇ ਜਿਹੜਾ ਫਰਸ਼ ਦੇ ਵਿੱਚ ਇਹਨੂੰ ਇਦਾਂ ਹੀ ਸੈੱਟ ਕਰ ਦਾਂਗੇ ਉਰੇ ਆਪਾਂ ਇਦਾਂ। ਇਹਦੇ ਉੱਪਰ ਵਾਲਾ ਬਣਾਉਣੇ ਆ, ਉਹ ਵੀ ਦਿਖਾਉਣੇ ਆ ਤੁਹਾਨੂੰ ਕਿਵੇਂ ਲਾਵਾਂਗੇ ਇਹਦੇ ਉੱਤੇ ਪੱਤੀ।
ਤੇ ਕੱਲ੍ਹ ਨੂੰ ਇਹਦਾ ਪਲੇਟਫਾਰਮ ਜਿਹੜਾ ਡਨ ਹੋ ਜਾਣਾ। ਦਿਖਾਉਣੇ ਹੁਣ ਤੁਹਾਨੂੰ ਅੱਗੇ ਅੱਗੇ ਰੇਸ ਕਿਵੇਂ ਲੱਗਦੀ ਹੈ ਇਹਦੀ, ਕਿਵੇਂ ਆਪਾਂ ਕਰਦੇ ਹਾਂ ਸੈਟਿੰਗ, ਦਿਖਾਉਣਾ। ਲਓ ਜੀ, ਰੇਸ ਲੱਗ ਗਈ। ਇਦਾਂ ਇਹਦੀ ਆਪਾਂ ਨੇ ਤਾਰ ਪਾਤੀ ਇਧਰੋਂ, ਸਟਾਰਟ ਹੋ ਗਿਆ ਹੁਣ। ਬ੍ਰੇਕ ਵੀ ਆਪਾਂ ਬਣਾ ਤੇ ਇਹਦੇ, ਬ੍ਰੇਕ ਵੀ ਬਣ ਗਏ। ਤੇ ਚਲਾ ਕੇ ਦੇਖਦੇ ਹੁਣ ਇਹਨੂੰ ਥੋੜਾ ਜਿਹਾ। ਰੇ ਖੋਲੀਏ ਗੇਟ। ਉਹ ਕਾਮਯਾਬ ਨਹੀਂ ਹੈਗੀ ਰੇਸ ਹੱਥ ਵਾਲੀ ਇਹਦੀ। ਹੈਂ?
ਮਾੜਾ ਝੂਟਾ ਮਰਵਾਤਾ ਮੌਲਵੀ ਦਾ ਥੱਲਾ ਪਿਆ ਹੋਵੇ।